ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਆ ਪਤੰਗੀਆਂ ਬੰਨੀ ਜਾਂਦੇ ਆ ਪਤੰਗੀਆਂ। ਕੋਈ ਪ੍ਰੋਗਰਾਮ ਨਹੀਂ ਵੀ ਜਾਂ ਇਹਨਾਂ ਦੇ ਕੋਈ ਵਿਆਹ ਜਾਂ ਅਖੰਡ ਪਾਠ ਹੈ, ਇਹ ਪਤੰਗੀਆਂ ਬੰਨ ਰਹੇ ਆ ਜੀ ਗਾਣੇ ਦੇ ਸ਼ੂਟ ਵਾਸਤੇ। ਤੁਹਾਨੂੰ ਬੰਦੇ ਮਿਲਾਉਣੇ ਆ ਕਿਹੜੇ ਕਿਹੜੇ ਪਹੁੰਚੇ ਹੋਏ ਆ। ਆਹ ਬੰਦਾ ਤੁਸੀਂ ਦੇਖਿਆ ਉਹ ਬੱਕਰੀਆਂ ਦੇ ਮੇਲੇ ਤੇ, ਇੱਲਤੀ ਬੰਦਾ ਇਹ। ਤੇ ਆਹ ਸਰਪੰਚ ਸਾਹਿਬ ਖੜੇ, ਤੁਸੀਂ ਬੋਦੀਆਂ ਤੁਹਾਨੂੰ ਦਿਖਾਉਣੇ ਆ। ਇਧਰ ਨਿੱਕੇ ਸਰਪੰਚ ਸਾਹਿਬ ਖੜੇ ਆ, ਬਹੁਤ ਪਿਆਰਾ ਬੱਚਾ, ਬਹੁਤ ਇਹਨੂੰ ਸੰਸਕਾਰ ਦਿੱਤੇ ਹੋਏ ਆ।
ਨਵਾਂ ਮੁੰਡਾ ਬਲੌਗਰ ਹੋਰ ਨਿੰਮੇ ਵਧੀਆ ਬਈ?
ਤੇ ਕੀ ਹਾਲ ਹੈ ਚਾਚਾ?
ਠੀਕ ਹੈ ਸ਼ੇਰਾ।
ਥਾਪੀ ਮਾਰੀ ਇੱਕ, ਆਏ ਹਾਏ। ਤੇ ਆ ਬਾਈ ਆਇਆ ਬੁੱਗਰਾਂ ਤੋਂ, ਰੰਧਾਵੇ ਨੂੰ ਤਾਂ ਤੁਸੀਂ ਜਾਣਦੇ ਹੀ ਹੋ। ਕਿਵੇਂ ਰੰਧਾਵੇ?
ਥਾਪੀ ਵੱਜ ਗਈ।
ਥਾਪੀ ਵੱਜ ਗਈ।
ਦੁਬਾਰੇ ਮਰਵਾ ਦਈਏ?
ਨਹੀਂ ਨਹੀਂ, ਕਦਰ ਘਟ ਜੂ, ਦੁਪਹਿਰੇ ਬਣਾਵਾਂਗੇ। ਤੇ ਸ਼ੁਰੂ ਮਹੂਰਤ ਕਰ ਰਹੇ ਹੋ? ਲਓ ਜੀ, ਸ਼ੁਰੂਆਤ ਕਰ ਰਹੇ ਆ। ਕੇਬਲ ਹਰੀਗੜ੍ਹ ਦਾ ਗਾਣਾ ਗਾ। ਆਹ ਲੈ ਲਾਤਾ ਭੋਗ ਕੈਮਰੇ ਨੂੰ। ਤੇ ਗਾਣਾ ਵੀ ਸਰਪੰਚੀ ਤੇ ਆ। ਤੇ ਸਰਪੰਚੀ ਜੱਗੀ ਨੂੰ ਪੁੱਛਿਆ ਵੀ ਉੱਠੇਗਾ ਤੂੰ, ਜੱਗੀ ਦੇਗਾ ਜਵਾਬ ਬਾਈ। ਤੇ ਹੁਣ ਕੇਬਲ ਉਠਾਉਣਾ ਹੈ। ਮੇਰੇ ਦੋਨੇ ਹੱਥ ਕਰ ਲਏ ਬਸ ਮੈਂ। ਆ ਲਓ।
ਮਾਨ ਰਹਿ ਵੀ ਘੱਟ ਹੀ ਗਿਆ ਟਾਈਮ, ਹੁਣ ਮਹੀਨਾ ਰਹਿ ਗਿਆ ਸਰਪੰਚੀ ਚ। ਤੇ ਗਾਣਾ ਜਮਾ ਕਿਵੇਂ ਉਹ ਸਰਪੰਚੀ ਚ ਕਿੰਨੇ ਖੀਰੇ?
ਰੱਬ ਤੈਨੂੰ ਨਾ ਠਾਈ ਹੋਵੇ।
2 ਲੱਖ ਦੇ ਖੀਰੇ ਹੈ?
2 ਲੱਖ ਦੇ ਕਹਿੰਦਾ ਲੋਕ ਖੀਰੇ ਖਾ ਜਾਣਗੇ। ਤੇ ਇੱਕ ਹੁਣ ਬੰਦਾ ਮਿਲਾਉਣੇ ਆ ਬਾਈ, ਕਿਵੇਂ ਆ ਪਾਲੇ? ਆਹ ਬਾਈ ਦਾ ਘਰ ਹੈ, ਇਹ ਪਾਲਾ ਹੈ, ਲੀਡਰ ਟਾਈਪ ਬੰਦਾ ਹੈ। ਤੇ ਆਹ ਬਾਈ ਇਹ ਨਿੰਮਾ, ਤੇ ਇਹਨੂੰ ਤੁਸੀਂ ਧਨੌਲੇ ਦੀਪਕ ਢਾਬੇ ਦੇ ਸਾਹਮਣੇ ਬਾਈ ਨੇ ਸ਼ਾਪ ਕਰੀ ਆ, ਸ਼ਿਆਮਾ ਅਤਰ।
ਹਾਂਜੀ ਵੀਰੇ, ਸ਼ਾਮਾ ਅਤਰ ਜੋ।
ਅਤਰ ਊਦ ਕੁਝ ਲੈਣਾ ਹੋਵੇ ਆ ਬੰਦਾ ਪਛਾਣ ਲਓ। ਤੇ ਬਾਕੀ ਦੀ ਦੁਕਾਨ ਦੀ ਵੀ ਵੀਡੀਓ ਪਾਵਾਂਗੇ ਆਪਾਂ।
ਕੱਲ ਨੂੰ ਆਪਣੀ ਬੱਕਰੀਆਂ ਦੀ ਮੰਡੀ ਹੈ ਜੋ ਕਿ ਹਰ ਬੁੱਧਵਾਰ ਨੂੰ ਛੰਨਾ ਰੋਡ ਤੇ ਲੱਗਦੀ ਹੈ।
ਤੇ ਬਾਕੀ ਜੁੜੇ ਰਹੋ ਨਾਲ, ਨੂੰ ਦਿਖਾਉਣੇ ਸਾਰਾ ਕੁਝ, ਕੀ ਕੀ ਲੱਛਣ ਕਰਦੇ ਆ ਇਹ। ਜੱਗੀ ਸਰਪੰਚ ਦਾ ਮੁੰਡਾ ਤੇ ਇਹਦੀ ਮੰਮੀ ਨੇ ਲਾਈ ਹੋਈ ਆ ਮਸ਼ੀਨ। ਤੇ ਇਹ ਕਹਿੰਦੇ ਹੁੰਦੇ ਮਸ਼ੀਨ ਕਿਵੇਂ ਆ? ਮਸ਼ੀਨ ਵਧੀਆ ਚੱਲਦੀ ਤੁਹਾਡੀ?
ਹਾਂਜੀ।
ਦਿਨੇ ਦਿਨੇ ਚਲਾਉਣਾ ਕਿ ਦਿਨ ਰਾਤ ਹੀ ਚੱਲਦਾ ਕੰਮ?
ਰਾਤ।
ਆ ਤੂੰ ਵੀ ਨਾਲ ਹੈਲਪ ਕਰਾਉਣਾ ਹੁੰਦਾ ਹੈ? ਲਓ ਜੀ, ਗਰਮੀ ਦੇ ਵਿੱਚ ਮੁੰਡੇ ਬੰਨੀ ਜਾਂਦੇ ਪਤੰਗੀਆਂ। ਗਾਣੇ ਗੁਣੇ ਬਣਾਉਣੇ ਸੌਖੇ ਨਹੀਂ ਹੈਗੇ, ਬਹੁਤ ਮਿਹਨਤ ਕਰਨੀ ਪੈਂਦੀ ਆ। ਐਂ ਕੇਬਲ ਵਾਂਗੂ ਉੱਤੋਂ ਦੀ ਸ਼ਰਟ ਇੱਕ ਹੋਰ ਪਾਉਣੀ ਪੈਂਦੀ ਹੈ, ਬਹੁਤ ਔਖਾ ਕੰਮ ਹੈ ਕਿ ਨਹੀਂ ਬਾਈ? ਐਵੇਂ ਨਹੀਂ ਬਣਦੇ, ਔਖਾ ਪੂਰਾ ਕੰਮ। ਤੇ ਗਾਣੇ ਦੇ ਵਿੱਚ ਜਿਹੜਾ ਰੋਲ ਨਿਭਾ ਰਹੀ ਆ ਕੁੜੀ, ਉਹ ਵੀ ਇਹ ਕੁੜੀ ਨੂੰ ਤੁਸੀਂ ਸਾਰੇ ਜਾਣਦੇ ਹੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਠੀਕ ਠਾਕ?
ਅੱਛਾ, ਅੱਜ ਗਾਣਾ ਬਣਾ ਰਹੇ ਹੋ ਫਿਰ, ਹੈਂ ਜੀ?
ਹਾਂਜੀ, ਇਹ ਗਾਣੇ ਦੇ ਵਿੱਚ ਗਾਣਾ ਵੀਰੇ ਪਰਿਵਾਰਕ ਆ, ਵੋਟਾਂ ਤੇ ਆ ਗੀਤ।
ਕਿੱਦਾਂ ਦਾ ਗਾਣਾ? ਹਾਂ।
ਤੇ ਅਸੀਂ ਗੀਤ ਦੇ ਬੋਲ ਹਲੇ ਨਹੀਂ ਦੱਸ ਸਕਦੇ, ਵੀਡੀਓ ਬਣ ਰਿਹਾ। ਅੱਜ ਵੋਕਲ ਵੀ ਗੀਤ ਦੇ ਵਿੱਚ ਮੇਰੀ ਹੈ ਤੇ ਵੀਡੀਓ ਦੀ ਸਟੋਰੀ ਵਰਕ 'ਚ ਵੀ ਕੰਮ ਮੇਰਾ।
ਤੁਸੀਂ ਕੀ ਰੋਲ ਅਦਾ ਕਰ ਰਹੇ ਹੋ?
ਸਰਪੰਚਣੀ ਦਾ?
ਹਾਂਜੀ।
ਮੰਨ ਲਓ ਵੀ ਸਰਪੰਚ ਦੇ ਘਰ।
ਨਾ, ਬਣਨ ਨਹੀਂ ਦਿੰਦੀ ਮੈਂ ਸਰਪੰਚ ਵੀ, ਕੋਈ ਫਾਇਦਾ ਨਹੀਂ।
ਅੱਛਾ, ਰੋਕਦੇ ਹੋ ਆਪਦੇ ਘਰ ਵਾਲੇ ਨੂੰ? ਤੁਹਾਨੂੰ ਫਿਰ ਇੰਨਾ ਕਿਵੇਂ ਪਤਾ ਵੀ ਸਰਪੰਚ ਨਹੀਂ ਬਣਨਾ ਚਾਹੀਦਾ? ਤੁਹਾਨੂੰ ਕੀ ਦਿੱਕਤ ਹੈ?
ਇਹ ਤੇ ਵੀਰੇ ਰਾਈਟਰ ਨੂੰ ਪਤਾ, ਉਹਨੇ ਲਿਖਿਆ, ਮੈਂ ਤਾਂ ਗਾ ਤਾ। ਆਪਾਂ ਸਟੋਰੀ ਵਰਕ 'ਚ ਅੱਜ ਕੰਮ ਕਰਾਂਗੇ। ਸਾਡੇ ਪਹਿਲਾਂ ਵਾਲੇ ਗੀਤ ਨੂੰ ਵੀ ਬਹੁਤ ਜ਼ਿਆਦਾ ਪਿਆਰ ਦਿੱਤਾ ਸਾਰਿਆਂ ਨੇ।
ਹਾਂ, ਬਹੁਤ ਰੀਲਾਂ ਬਣੀਆਂ।
ਮੇਰੇ, ਹਾਂ, ਬਾਈ ਕੇਵਲ ਹਰੀਗੜ੍ਹ ਦੇ ਨੂੰ ਪਹਿਲਾਂ ਵਾਲਾ ਗੀਤ ਵੀ ਸਾਡਾ ਵਧੀਆ ਸੀ ਪਰਿਵਾਰਕ। ਉਮੀਦ ਆ ਤੁਸੀਂ ਸਾਡੇ ਇਸ ਗੀਤ ਨੂੰ ਵੀ ਬਹੁਤ ਜ਼ਿਆਦਾ ਪਿਆਰ ਦਿਓਗੇ। ਪਰਿਵਾਰਕ ਗੀਤ ਆ, ਸਾਰੇ ਜਣੇ ਜ਼ਰੂਰ ਦੇਖਿਓ, ਮੀਆਂ ਬੀਬੀ ਦੀ ਨੋਕ ਝੋਕ ਗੀਤ।
ਆ ਜਾਓ ਜੀ, ਫਿਰ ਕਰੀਏ ਸ਼ੂਟ। ਲਓ ਜੀ, ਚੱਲ ਰਿਹਾ ਸ਼ੂਟ ਤੇ ਸਰਪੰਚੀ ਦੀਆਂ ਗੱਲਾਂ ਬਾਤਾਂ ਨੇ। ਜਿਵੇਂ ਸਰਪੰਚ ਦੇ ਘਰ ਦਾ ਮਾਹੌਲ ਹੁੰਦਾ, ਉਵੇਂ ਮਾਹੌਲ ਬਣਾਤਾ ਬਾਈ। ਤੇ ਪਤੰਗੀਆਂ ਪਤੰਗੀਆਂ ਬੰਨ੍ਹ ਕੇ ਤੇ ਰੰਧਾਵੇ ਹੋਰੀਂ ਪੂਰੇ ਕਾਇਮ ਐ। ਤੇ ਆਹ ਬਾਈ ਵੀਡੀਓ ਡਾਇਰੈਕਟਰ ਬਹੁਤ ਸੋਹਣੀਆਂ ਵੀਡੀਓ ਬਣਾਉਂਦਾ ਬਾਈ, ਕਿਸੇ ਨੇ ਕਰ ਲਿਓ ਸੰਪਰਕ, ਇਹਨੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ ਗਾਣੇ ਗੁਣੇ ਦੇ, ਪਹਿਲਾਂ ਵੀ ਮਿਲਦੇ ਰਹਿੰਦੇ ਆ।
ਨਾਲੇ ਕਦੇ ਆ ਖਵਾਵਾਂਗੇ।
ਹੈਰੀ ਨਾਂ ਇਹਦਾ ਹੈ।
ਗਿਰੀਆਂ ਖਵਾਵਾਂਗੇ।
ਤੇ ਪੂਰਾ ਮਾਹੌਲ ਬਣਿਆ ਹੋਇਆ। ਜੱਗੀ ਸਰਪੰਚ, ਸੱਚੀ ਮੁੱਚੀ ਦਾ ਸਰਪੰਚ ਵੀ ਵਿੱਚ ਲਿਆ ਹੋਇਆ। ਤੇ ਇੱਧਰ ਬਾਬੇ, ਸਪੈਸ਼ਲ ਬਾਬਿਆਂ ਦਾ ਪ੍ਰਬੰਧ ਕੀਤਾ, ਪਿੱਛੇ ਸੋਨਾਲੀਕਾ ਖੜਾਇਆ।
ਸਰਪੰਚੀ ਦਾ ਲੱਗਣੇ।
ਬੱਚੇ ਜਿਵੇਂ ਹੁੰਦੇ ਆ ਹਨਾ ਸਰਪੰਚਾਂ ਦੇ ਘਰਾਂ 'ਚ ਸਮਾਨ ਸਮੂਨ ਫੜਾਉਣ ਵਾਲੇ, ਉਵੇਂ ਸਾਰਾ ਸਿਸਟਮ ਕੀਤਾ ਹੋਇਆ। ਤੇ ਲਓ ਜੀ, ਹੁਣ ਕਰਦੇ ਆ ਸੀਨ। ਇੱਕ ਸੀਨ ਕਰਤਾ ਸੀ ਤੇ ਇੱਕ ਸਾਡਾ ਰਹਿ ਗਿਆ। ਤੇ ਆ ਬਾਈ ਸਮਝਾਈ ਜਾਂਦਾ।
ਆਉਂਦੇ ਨਹੀਂ ਹੁੰਦੇ ਆਪਣੇ ਵੀ ਕੱਟ ਤੋਂ ਕੱਟ ਜਿੰਨੇ ਕੁ ਸ਼ਾਟ ਹੋਣ ਵੀ ਮੈਜਿਕ ਸ਼ਾਟ ਹੋਣ, ਉਵੇਂ ਪ੍ਰੋਪਰ ਆਊਗਾ ਵੀ ਸਟਿਲ ਸ਼ਾਟ ਲੈਣਾ, ਹਿਲਾਈ ਨਾ ਬਸ। ਠੀਕ ਹੈ, ਠੀਕ ਹੈ, ਓਕੇ। ਹਾਂ।
ਡਾਇਰੈਕਟਰ ਸਾਹਿਬ, ਓਕੇ?
ਘੈਂਟ ਆ ਭਾਜੀ।
ਚਲੋ ਆ ਜਾਓ ਫਿਰ। ਜੱਗੀ।
ਹਾਂਜੀ ਸਰ।
ਦਿਨੇ ਹੀ?
ਪੈਗ ਲਾ ਲਿਆ ਬਈ।
ਦਿਨੇ ਹੀ?
ਲਾ ਲਿਆ ਪੈਗ ਹੈ। ਮੈਂ ਹੁਣ ਸਰਪੰਚ ਕੇਵਲ ਬਣਾਉਣਾ।
ਜੋ ਤੋਰਿਆ।
ਆ ਜਾਓ ਫਿਰ। ਸ਼ੂਟ ਚੱਲ ਰਿਹਾ ਤੇ ਕੇਵਲ ਉੱਠਿਆ ਸਰਪੰਚ ਤੇ ਕੰਮ ਚੱਲੀ ਜਾਂਦਾ ਪੂਰਾ ਹੈ। ਤੇ ਜੱਸੀ ਕਹਿੰਦੀ ਮੈਂ ਨਹੀਂ ਤੈਨੂੰ ਉੱਠਣ ਦੇਣਾ। ਜੱਸੀ ਲੀੜੇ ਧੋ ਕੇ ਸੁੱਕਣੇ ਪਾ ਰਹੀ ਆ। ਸਰਪੰਚ ਉੱਠਣ ਨਹੀਂ ਦੇਣਾ ਫਿਰ, ਕੋਈ ਮਰਜ਼ੀ ਹੋ ਜੇ।
ਕੁਛ ਮਰਜ਼ੀ ਹੋ ਜੇ।
ਤੇ ਉਹਦੀ ਤਾਂ ਬੇਇੱਜ਼ਤੀ ਬਾਹਲੀ ਹੋ ਜੂ ਬਾਹਰ, ਫਿਰ ਲੋਕ ਆਖਣਗੇ ਵੀ ਜਨਾਨੀ ਤੋਂ ਡਰ ਗਿਆ।
ਤੇ ਸਾਰੇ ਬੰਦੇ ਡਰਦੇ ਹੀ ਜਨਾਨੀ ਤੋਂ, ਨੈਚੁਰਲੀ ਗੱਲ ਹੈ, ਇਹ ਤਾਂ ਪਤਾ ਹੀ ਹੈ।
ਲੈ ਹੁਣ ਲੀੜੇ ਸੁੱਕਣੇ ਪਾ ਰਹੀ ਹੈ ਜੀ। ਤੇ ਆਹ ਗੱਲ ਇਹਨੇ ਸੱਚ ਕਹਿਤੀ, ਕਈਆਂ ਦੇ ਚੁਭੂਗੀ। ਬਿਹਾਈਂਡ ਦਾ ਸੀਨ ਹੋ ਰਿਹਾ ਜੀ, ਬਿਹਾਈਂਡ ਦਾ ਸੀਨ। ਸੀਨ ਹੋ ਰਿਹਾ। ਹੁਣ ਜੱਗੀ ਜਾਊਗਾ ਕੇਵਲ ਕੋਲੇ ਵੀ ਆ ਜਾ ਕੇਵਲਾ, ਪੈਗ ਸ਼ੈਗ ਲਾਈਏ। ਤੇ ਮੂਹਰੋਂ ਜੱਸੀ ਭੈੜੀ ਆ, ਜੱਸੀ ਕਹਿੰਦੀ ਮੈਂ ਨਹੀਂ ਉੱਠਣ ਦੇਣਾ।
ਹਾਏ, ਬਾਈ ਨੇ ਮੈਨੂੰ ਵੀ ਭੈੜੀ ਬਣਾ ਰੱਖਿਆ ਅੱਜ।
ਕਿ ਤੂੰ ਫਿਰ ਤੂੰ ਉੱਠਣ ਨਹੀਂ ਦਿੰਦੀ ਬੰਦੇ ਨੂੰ ਸਰਪੰਚ? ਸਰਪੰਚ ਨਹੀਂ ਉੱਠਣ ਦਿੰਦੀ, ਸਰਪੰਚਣੀ ਵੱਜੇਗੀ, ਸਰਪੰਚਣੀ।
ਬਾਈ, ਸਿਰਦਰਦੀ ਪਤਾ ਕਿੰਨੀ ਹੈ ਸਰਪੰਚੀ 'ਚ?
ਕਿਉਂ?
ਇੰਨੀਆਂ ਰੋਟੀਆਂ, ਇੰਨੇ ਪਤੀਲੇ।
ਪੂਛ ਲੱਗ ਗਈ ਤੇਰੇ ਸਰਪੰਚੀ ਵਾਲੀ, ਜਦੋਂ ਕਿਤੇ ਬਾਹਰ ਜਾਇਆ ਕਰੇ ਹਨਾ, ਮੰਨ ਲਾ ਜਿਵੇਂ ਪਿੰਡ 'ਚ ਸਰਪੰਚੀ ਕਹਿੰਦਾ ਕਹਿੰਦੇ ਸਰਪੰਚਣੀ ਆ ਗਈ, ਸਰਪੰਚਣੀ ਆ ਗਈ, ਹਨਾ।
ਬਸ ਉਹ ਪੂਛ ਹੀ ਆ, ਹੋਰ ਕੁਝ ਨਹੀਂ ਹੁੰਦਾ।
ਐ ਨਹੀਂ ਪਤਾ ਕਿੱਲਾ ਵੇਚ ਕੇ ਵਿਕ ਜਾਣਾ, ਤੂੰ ਐਂ ਡਰਦੀ ਆ ਵੀ ਕਿੱਲਾ ਨਾ ਵੇਚਣਾ ਪੈ ਜਾਏ। ਤੇ ਆ ਹੁਣ ਜੱਗੀ ਬਾਈ ਬੇਇੱਜ਼ਤੀ, ਜੱਗੀ ਬੇਇੱਜ਼ਤੀ ਨਹੀਂ ਕਰਦੀ ਤੇਰੀ ਜੱਸੀ?
ਨਹੀਂ ਕਰਦੀ।
ਹੈਂ?
ਘਰ ਦੀ ਗੱਲ।
ਘਰ ਦੀ ਗੱਲ ਐ।
ਜੱਸੀ ਨੇ ਆਪਦੇ ਨਾਲ ਇੱਕ ਮੈਨੇਜਰ ਰੱਖਿਆ ਹੋਇਆ ਹਨਾ, ਤੇ ਉਹ ਮੈਨੇਜਰ ਸਾਰੀ ਰਿਕਾਰਡਿੰਗ ਕਰਦਾ ਹਨਾ।
ਹਾਂ ਬਾਈ, ਤੂੰ ਵੀ ਕਰ ਰਿਹਾ।
ਤੇ ਲੋਕਾਂ ਨੂੰ ਫਿਰ ਕੀ ਕਹਿਣਾ ਚਾਹੋਗੇ ਜਿਹੜੇ ਦਾਰੂ ਦੂਰੂ ਦੀ ਝਾੜ ਕਰਦੇ ਨੇ?
ਦਾਰੂ ਦਾ ਯਾਰ ਫਿਰ ਜਾਂ ਤਾਂ ਦਾਰੂ ਪੀ ਲਓ ਸਰਪੰਚੀ ਵੇਲੇ ਜਾਂ ਕੰਮ ਕਰਾ ਲਓ। ਜੇ ਅਗਲੇ ਦੀ ਰੇਹੜੀ ਲੱਗ ਗਈ, 25-30 ਲੱਖ ਦਾਰੂ ਤੇ ਲਵਾਤਾ ਜਾਂ ਹੋਰ ਕੰਮ ਤੇ ਲਵਾਤਾ, ਫੇਰ ਤਾਂ ਬੰਦਾ ਕੀ ਕੰਮ ਕਰੂ?
ਫਿਰ ਤਾਂ ਉਹੀ ਪੂਰੇ
ਜਦੋਂ ਉਹਦੀ ਬਾਟੀ ਰਿਸਕ ਗਈ, ਨਾਲ ਗਵਾਂਢੀ ਨੇ ਕਿੱਲਾ ਲੈ ਲਿਆ, ਫੇਰ ਤਾਂ ਕੀ ਫਾਇਦਾ, ਫੇਰ ਤਾਂ ਕੰਮ ਹੈ ਨਹੀਂ, ਹਨਾ ਬਈ।
ਤੇ ਸਾਡੇ ਮਾਲਵੇ ਦੇ ਮਸ਼ਹੂਰ ਮਸ਼ਹੂਰ ਬਲੌਗਰ।
ਕਿਹਦੀਆਂ ਰੰਗਾਂ ਬੋਲਦੀ?
ਨਹੀਂ ਬੋਲੀ ਹੈਗੀ ਇਹਨੇ, ਟ੍ਰੈਂਡਿੰਗ ਚ ਆ ਜੱਗੀ ਇਸ ਸਮੇਂ।
ਹਾਂ, ਕਿਹਦੀਆਂ ਰੰਗਾਂ ਬੋਲਦੀਆਂ ਸੀ?
ਤੇਰੀਆਂ।
ਕਿਵੇਂ?
ਹਾਂ, ਅਸੀਂ ਰੀਸ ਨਹੀਂ ਕਰ ਸਕਦੇ ਬਾਈ, ਸੀਨੀਅਰ ਤਾਂ ਸੀਨੀਅਰ ਹੁੰਦਾ, ਕਿਉਂ ਵੀ ਜੱਗੀ ਬਾਈ? ਸੀਨੀਅਰ ਸੀਨੀਅਰ ਹੁੰਦਾ।
ਸਹੀ ਦੋ।
ਨਾ, ਮੈਨੂੰ ਸੀਨੀਅਰ ਮੰਨਦਾ ਨਾ?
ਹਾਂ ਯਾਰ।
ਤੇ ਬਾਈ ਸਾਰਿਆਂ ਨਾਲ ਗੱਲਬਾਤ ਕਰਵਾਉਣੇ ਨੇ।
ਬਲੌਗਰਾਂ।
ਠੀਕ ਹੈ, thank you, thank you, thank you, thank you. ਆ ਬਾਈ ਚੌੜ ਚਰਪਾ ਹੋਈ ਜਾਂਦਾ।
ਦਿਨਾਂ ਚ, ਆਉਣ ਵਾਲੇ ਦਿਨਾਂ ਚ ਬਾਈ ਲਵੇ ਆਊਗਾ, ਵਾਅਦਾ ਕੀਤਾ ਉਹਨੇ, ਕਹਿੰਦਾ ਪਰਫਿਊਮ ਲੈ ਕੇ ਜਾਂਦੇ ਹੁਣ ਮੈਨੂੰ।
ਕਿਵੇਂ ਸੱਤੀ? ਬੱਲੀਏ ਪਿੰਡ ਲੋਹੇ ਖੇੜੇ ਦਾ ਸੱਤੀ ਹੁਣ ਨਰਮ ਪੈ ਗਿਆ, ਕਾਹਤੋਂ ਪੈ ਗਿਆ?
ਬਾ ਉਹੀ ਨਰਮੀ ਆਪਾਂ ਵੀ।
ਨਾ, ਦੀਪਕ ਢਿੱਲੋਂ ਨਾਲ ਕੀ ਗੱਲ ਹੋ ਗਈ ਤੇਰੀ ਯਾਰ?
ਨਾ, ਕੋਈ ਗੱਲ ਨਹੀਂ ਬਾਈ, ਚਲੋ ਤਾਂ ਹੋ ਜਾਂਦੀ ਹੈ।
ਨਹੀਂ, ਤੂੰ ਗਾਣਾ ਲਿਖਿਆ ਤਾਂ
ਉਹ ਯਾਰ ਚਲੋ ਕੋਈ ਨਹੀਂ।
ਅੱਛਾ, ਪੂਰੇ ਨਹੀਂ ਉਤਰੇ ਤੇਰੇ ਨਾਲ ਉਹ।
ਚਲੋ ਸਾਰਿਆਂ ਨਾਲ ਹੀ ਐ ਹੁੰਦਾ ਯਾਰ, ਜਿਹੜੇ ਥੋੜਾ ਜਿਹਾ ਜ਼ਿਆਦਾ ਹਿੱਟ ਹੁੰਦੇ ਨੇ ਯਾਰ, ਉਹ ਐਂ ਕਰਦੇ ਨੇ।
ਗੱਲ ਨਹੀਂ ਸੁਣਦੇ ਆਮ ਬੰਦੇ ਦੀ।
ਹੋਰ ਬਹੁਤ ਫੋਨ ਆਏ ਸੀ ਬੰਦੇ।
ਤੂੰ ਯਾਰ ਜੇ ਖੇਤੀ ਛੱਡ ਦਿੰਦਾ ਹਨਾ, ਮੁਹਾਲੀ ਰਹਿੰਦਾ, ਸਟਾਰ ਹੁੰਦਾ, ਤੇਰੇ ਨਾਲ ਦੇ ਸਾਰੇ ਸਟਾਰ ਬਣ ਗਏ ਹਨਾ।
ਜਦੋਂ ਬਾਈ ਲਿਖਿਆ ਕਿਸਮਤ ਚ ਉਦੋਂ ਹੀ ਹੋਣਾ।
ਜਿਹੜਾ ਹੋਣਾ। ਚੱਲ ਹੁਣ ਕਿਹੜਾ ਫਿਰ ਤੂੰ ਵਧੀਆ ਹੈ।
ਪਿੰਡ ਦੀ ਜਿੰਦ ਜਾਨ ਸੱਤੀ।
ਲੈ ਜੱਗੀ ਬਾਈ ਲਾਹਾ ਲੈਂਦਾ ਹੋਇਆ ਤੇ
ਮਾਨ ਕਹਿੰਦੇ ਮਾਣ ਮਾਣ ਹੋ ਗਈ, ਲੋਹੇ ਖੇੜੇ ਪਹੁੰਚਿਆ ਹੋਇਆ Mann Bathinde aala।
ਰਣਾ ਵੀ ਤੂੰ ਕਹੀਂ।
ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਮੇਰੇ ਜ਼ਿਲ੍ਹੇ ਵਾਲਾ Mann Bathinde aala।
Randhawa ਬਾਈ ਫੇਸਬੁੱਕ ਦਾ ਕਿੰਗ ਹੈ, ਮੋਟਰ ਤੇ ਜਾ ਕੇ ਲਾਈਵ ਹੁੰਦਾ ਰਿਹਾ ਇਹ, ਉਹ ਮਿਹਨਤਾਂ ਸੀ, ਫੇਰ ਜਾ ਕੇ ਮੁੱਲ ਪਿਆ ਹਨਾ।
ਨਾਲ ਗੱਲ ਹੋ ਗਈ।
ਸੱਤੀ ਨਾਲ ਹੋ ਗਈ, ਤੇਰੇ ਨਾਲ ਕਰਨੀ ਹੈ।
ਮੈਂ ਕਰਦਾ ਗੱਲ। ਬਾਈ, ਅਸੀਂ ਖੜੇ ਆ ਪਿੰਡ ਲੋਹੇ ਖੇੜੇ, ਕੇਵਲ ਦਾ ਗਾਣਾ ਸ਼ੂਟ ਕਰ ਰਹੇ ਆ। ਜੱਗੀ ਸਰਪੰਚ ਵਰਗਿਆਂ ਨੇ ਚੰਗੀ ਵਧੀਆ ਰੋਟੀ ਖਵਾਈ, ਵਧੀਆ ਓਕੇ ਆ ਕੰਮ। ਤੇ ਮਾਨ ਬਾਈ, ਤੇਰਾ ਧੰਨਵਾਦ ਕਰਦੇ ਆ, ਤੂੰ ਇੱਥੇ ਪਹੁੰਚਿਆ ਸਾਡੇ ਨਾਲ। ਤੇਰੀ ਗੱਡੀ ਤੇ ਆਇਆ ਅੱਜ, ਤੂੰ ਸਾਨੂੰ ਲੈ ਕੇ ਆਇਆ ਤੇ ਇੱਥੇ ਗਾਣਾ ਅੱਜ ਵਧੀਆ ਸ਼ੂਟ ਕਰਾਂਗੇ। ਵਧੀਆ ਭਰਾ ਸਾਰੇ ਇਕੱਠੇ ਹੋਏ ਹੋਏ ਆ ਤੇ ਮੀਂਹ ਵਾਲਾ ਮੀਂਹ ਵਾਲਾ ਮੌਸਮ ਹੁਣ ਬਣ ਰਿਹਾ ਮਾੜਾ ਜਿਹਾ।
ਗਰਮੀ ਵਾਲੀ ਹੈ ਨਾ। ਬਣ ਰਿਹਾ।
ਗਰਮੀ ਨਹੀਂ ਆਇਆ ਜਾ।
ਅੱਛਾ, ਜੇ ਮੀਂਹ ਪੈ ਗਿਆ ਫਿਰ ਮਹਿੰਗੇ ਪਾਵਾਂਗੇ ਇਹਨਾਂ ਨੂੰ ਆਪਾਂ।
ਕੁਛ ਨਹੀਂ ਹੁੰਦਾ, ਪਵਾ ਦੋ, ਮੀਂਹ ਪਵਾ ਦੋ।
ਹੈਂ?
ਤੂੰ ਮੀਂਹ ਪਵਾ ਯਾਰ, ਮਹਿੰਗੇ ਵਾਲੇ ਤਾਂ ਸਾਡੇ ਯਾਰ। ਆ ਜਾ। ਮੱਸੀ ਦੀ ਗੱਲ
ਫਿਰ ਇਹ ਮੱਸੀ ਮੰਗਦਾ।
ਇਹਨੂੰ ਯਾਰ, ਇਹਨੂੰ ਮੱਸੀ 'ਚ ਤੋਲ ਦਾਂਗੇ।
ਹਾਏ ਹਾਏ, ਅੱਜ ਇਹਨੇ ਮੱਸੀ ਵਾਲਾ ਉਹ ਕੱਢ ਦਿਓਗੇ।
ਮੱਸੀ ਵਾਲਾ ਕੀੜੀ।
ਤੇ ਆਹ ਬਾਈ ਦਾ ਘਰ ਹੈ, ਬਾਈ ਆਪਣਾ ਘਰ ਹੈ?
ਹਾਂਜੀ ਬਾਈ, ਤੁਹਾਡਾ ਘਰ ਆਪਣਾ ਨਹੀਂ ਹੈਗਾ ਬਾਈ।
ਸਾਡਾ ਇਹ ਆ ਜੀ ਪਾਲਾ ਪਿੰਡ ਲੋਹੇ ਖੇੜੇ ਤੋਂ, ਇਹ ਬਾਈ ਦੇ ਘਰੇ ਸ਼ੂਟ ਕਰ ਰਹੇ ਆ। ਨਜ਼ਾਰਾ ਆ ਰਿਹਾ, ਨਾਲ ਚੌੜ ਚੱਪਾ ਚੱਲੀ ਜਾਂਦਾ ਹੈ। ਤੇ ਜੱਸੀ ਨਾਲ ਮਾੜੀ ਮੋਟੀ ਗੱਲਬਾਤ ਕਰਦੇ ਆ ਆਪਾਂ।
ਅੰਦਰ ਕਹਿੰਦੇ ਵੀ।
ਹੁੰਦਾ ਹੈਗਾ। ਕੀ ਕਹਿਣਾ ਚਾਹੋਗੇ, ਸਪੋਰਟ ਹੈਗੀ ਕਿ ਨਾ?
ਮੈਨੂੰ ਆਖੇ ਫੇਸਬੁੱਕ ਚੱਲਦੀ ਹੁੰਦੀ ਹੈ, ਚਲਾ ਲਾ, ਕੀ ਸਰਪੰਚੀ ਤੋਂ ਲੈ।
ਨਹੀਂ, ਹੁਣ ਖੜਾ ਤਾਂ ਹੋ ਗਿਆ, ਫਿਰ ਸਪੋਰਟ ਕਰੋਗੇ?
ਸਪੋਰਟ ਹੁਣ ਕਰਾਂਗੇ, ਗਾਣੇ 'ਚ ਨਹੀਂ ਕਰਦੇ।
ਪਹਿਲਾਂ ਪਹਿਲਾਂ ਤਾਂ ਮੇਰੇ ਘਰ ਵਾਲੀ ਬਹੁਤ ਲੜਦੀ, ਜਦੋਂ ਮੈਂ ਖੜਾ ਹੋ ਗਿਆ ਫਿਰ ਆਪੇ ਮਗਰ ਤੁਰੀ ਫਿਰੀ ਆ।
ਫਿਰ ਉਹ ਤਾਂ ਪੂਛ ਲੱਗ ਗਈ ਸਰਪੰਚਣੀ ਵਾਲੀ, ਹੈ ਨਾ?
ਹਾਂ, ਮਗਰ ਤਾਂ ਬਾਈ ਫਿਰ।
ਠੀਕ ਹੈ, ਠੀਕ ਹੈ। ਜੱਸੀ, ਫਿਰ ਮੇਕਅਪ ਹੁਣ ਦੁਬਾਰੇ ਕਰਿਆ?
ਬਾਈ ਦੁਬਾਰੇ।
ਇਹ ਪਸੀਨੇ ਨਾਲ ਪ੍ਰੋਬਲਮ ਆਉਂਦੀ ਹੋਊ ਤੁਹਾਨੂੰ ਕੁੜੀਆਂ ਨੂੰ, ਹੈਂ? ਲੈ ਜਾਂਦਾ।
ਬਾਈ ਕੱਪੜੇ ਬਦਲਣੇ ਬੜੇ ਔਖੇ ਆ ਇੰਨੇ ਕਾਸੇ ਨਾਲ ਵਾਰੀ ਵਾਰੀ।
ਆਹ ਇੰਨਾ ਕੁਝ ਲਾਹੁਣਾ ਪਾਉਣਾ ਹਨਾ, ਹੈ ਤਾਂ ਔਖਾ ਕੰਮ ਹਨਾ।
ਬਾਈ ਪੂਰਾ ਔਖਾ।
ਪੂਰਾ ਔਖਾ। ਪੈਸੇ ਤਾਂ ਬਣਦੇ ਤੈਨੂੰ, ਕਰਦੀ ਤਾਂ ਮੌਜਾਂ ਤੂੰ।
ਬਾਈ ਫਿਰ ਪੈਸਾ ਕਮਾਉਣਾ ਕਿਹੜਾ ਸੌਖਾ।
ਨਾ, ਊਂ ਤਾਂ ਮੌਜ ਹੈ।
ਮੌਜ ਆ, ਵਾਹਿਗੁਰੂ ਦੀ ਕਿਰਪਾ।
ਤੇ ਵਿਆਹ ਵੂ ਫਿਰ ਕਦੋਂ ਕਰਾਉਣਾ?
ਬਈ ਜਦੋਂ ਕਰਾਇਆ ਅਪਡੇਟ ਦੇਵਾਂਗੇ।
ਨਹੀਂ ਨਹੀਂ, ਊਂ ਕੋਈ ਆਪਣੇ ਬੰਦੇ ਦਾ ਪਲਾਨ ਹੁੰਦਾ 25 ਚ, 26 ਚ।
ਹਜੇ ਪਲਾਨ ਕੋਈ ਨਹੀਂ।
ਹਲੇ ਕੋਈ ਪਲਾਨ ਨਹੀਂ। ਜਿਹਦੇ ਘਰੇ ਜਾਏਂਗੀ ਹਨਾ, ਅਗਲੇ ਦੇ ਭਾਗ ਖੁੱਲ੍ਹ ਜਾਣਗੇ। ਸੋਨੇ ਦੇ ਆਂਡੇ ਦੇ ਨਾਲ ਹੀ ਮੁਰਗੀ।
ਖੁੱਲਣਗੇ ਕਿ ਡੁੱਬਣਗੇ?
ਨਾ ਨਾ, ਸੋਨੇ ਦੇ ਆਂਡੇ ਦੇ ਨਾਲ ਹੀ ਮੁਰਗੀ ਵਗ ਜੂ ਅਗਲੇ ਕੋਲੇ।
ਹਾਂ, ਅਗਲੇ ਨੂੰ ਦਾਜ ਚ 9 ਲੱਖ ਫਾਲੋਅਰ ਮਿਲ ਜੂ, 7-8 ਲੱਖ ਦਾ ਪੇਜ ਮਿਲ ਜੂ, ਹੋਰ ਦੱਸ ਕੀ ਭਾਲਦਾ ਅਗਲਾ?
ਸਹੀ ਗੱਲ ਆ।
ਅੱਜ ਦੇ ਟਾਈਮ 'ਚ ਸੋਸ਼ਲ ਮੀਡੀਆ ਅੱਜ ਸਾਹਾਂ ਤੋਂ ਜ਼ਰੂਰੀ ਹੋ ਗਿਆ ਲੋਕਾਂ ਲਈ। ਇਹ ਵੱਡਾ ਦਾਜ ਹੋਊਗਾ।
ਇੱਕ ਦਿਨ 15 ਕੁ ਮਿੰਟ ਫੇਸਬੁੱਕ ਤੇ ਇੰਸਟਾਗ੍ਰਾਮ ਖੜਾ ਸੀ, ਲੋਕਾਂ ਦੇ ਨਾਸੀ ਧੂੰਆਂ ਆ ਗਿਆ। ਜੁਗਰਾ ਬਾਈ ਵਿਆਹ ਤੇ ਆਏ ਇੱਥੇ ਵਡਿਆਈ ਮਾਰ ਗਿਆ, ਉਹਨਾਂ ਨੇ ਨਜ਼ਰ ਲਾਤੀ।
ਆਹ ਕੋਠੇ ਤੇ ਚੜ੍ਹਿਆ ਫਿਰਦਾ ਸੀ ਰਾਤ ਨੂੰ ਜਦੋਂ ਬੰਦ ਹੋਇਆ ਸੀਗਾ।
ਹਾਂ, ਹਰੇਕ ਨੂੰ ਆਏਂ ਸੀ ਮੇਰਾ।
ਬੰਦ ਕਰ, ਮੇਰੇ ਰੋਟੀ ਖਾ ਲਾ, ਮੈਂ ਕਿਹਾ ਰੋਟੀ ਰਾਟੀ ਕਿਹੜੀ, ਤੂੰ ਬਹਿ ਜਾ ਇੱਥੇ ਥੱਲੇ।
ਮੈਂ ਨਾਲ ਦੇ ਨੂੰ ਕਹੀ ਜਾਵਾਂ, ਭੈਣ ਨੇ ਕੀ ਕਰਤਾ ਤੂੰ, ਲੌਗ ਆਊਟ ਕਰਤਾ ਓਏ, ਓਏ ਲੜੋ ਲੜਾਈ। ਤੇ ਲਓ ਜੀ, ਸੀਨ ਹੋ ਰਿਹਾ ਹੁਣ। ਉਹ ਜੀ ਡਾਇਰੈਕਟਰ ਸਾਹਿਬ ਡਾਇਰੈਕਸ਼ਨ ਦੇ ਰਹੇ ਆ ਚਾਰਾਂ ਮੈਂਬਰਾਂ ਨੂੰ, ਚਾਰ ਮੈਂਬਰ ਤੇ ਪੰਜਵਾਂ ਸਰਪੰਚ ਹੈ। ਤੇ ਡਾਇਰੈਕਟਰ ਸਾਹਿਬ ਸਮਝਾਈ ਜਾਂਦੇ ਆ ਸਰਪੰਚਨੀ ਨੂੰ, ਭਾਈ ਵੀ ਤੂੰ ਐਂ ਕਰਨਾ ਬੀਬਾ, ਠੰਡੀ ਰਿਹਾ ਕਰ, ਉੱਠਦਾ ਉੱਠ ਲੈਣ ਦੇ, ਆਪੇ ਕੀੜਾ ਸ਼ਾਂਤ ਹੋ ਜੂ ਜਦੋਂ 20-30 ਲੱਖ ਲੱਗ ਗਿਆ। ਤੇ ਡਾਇਰੈਕਟਰ ਸਾਹਿਬ ਨੇ ਸਮਝਾਤੀ, ਹੁਣ ਹੋ ਸਕਦਾ ਸਹਿਮਤ ਹੋ ਜੇ ਭਾਈ। ਅੱਗੇ ਦੇਖਦੇ ਕੀ ਬਣਦਾ, ਕੀ ਜੁੜਦਾ, ਰੇਡਰ ਰਹਿੰਦਾ ਕਿ ਮੁੜਦਾ। ਉਹ ਜੀ ਮੀਂਹ ਪੈਣ ਲੱਗ ਗਿਆ, ਮੀਂਹ ਪਵਾਤਾ ਤੇ ਕੰਮ ਵੀ ਸਮਾਪਤ ਹੋ ਗਿਆ। ਤੇ ਬੰਦੇ ਸਾਡੇ ਮਸਤੀ ਕਰੀ ਜਾਂਦੇ ਆ, ਕੋਈ ਡਿਊ ਪੀਂਦਾ, ਕੋਈ ਕੋਕ ਪੀਂਦਾ, ਕੋਈ ਕੁਛ, ਕੋਈ ਕੁਛ। ਹੈ ਪਾਲੇ?
ਬਾਟੀ ਚ ਪਾਓ ਕੋਕ ਬਾਈ ਓਏ।
ਬਾਟੀ ਚ ਪਾਓ ਭਾਈ ਇਹਨੂੰ ਕੋਕ।
ਗਲਾਸ ਕਿੰਨੇ ਲਿਆਂਦੇ ਜੀ?
ਤੇ ਮਸਤੀ ਕਰਦੇ। ਚਲੋ ਬਾਈ, ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ੍ਰੀ ਅਕਾਲ, ਲਵ you all.